ਜੱਟਾਂ ਦੀ ਕੁੜੀ ਕੱਢ ਲਿਆਇਆ ਭਈਆ, ਪਿੰਡ ਵਾਲਿਆਂ ਨੇ ਕੱਢਤਾ ਪਿੰਡ ਚੋਂ ਬਾਹਰ। ਫਿਰ ਦੇਖੋ ਕਿਵੇਂ ਯੂਪੀ ਦੇ ਵਿੱਚ ਜਾ ਕੇ ਪਾ ਦਿੱਤੀ ਵੀਡੀਓ, ਪਿੰਡ ਵਾਲਿਆਂ ਨੂੰ ਦਿੱਤੀ ਹਥਿਆਰ ਦਿਖਾ ਕੇ ਧਮਕੀ। ਤੁਸੀਂ ਵੀ ਦੇਖੋ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰੋ।
ਕੁਛ ਦਿਨ ਪਹਿਲਾਂ ਨਾ ਸਾਡੇ ਪਿੰਡ ਦੇ ਵਿੱਚ ਇੱਕ ਭਈਏ ਰਹਿੰਦੇ ਸੀਗੇ ਜੀ, ਜਿਹੜੇ ਅਪਰਾਧਿਕ ਕਿਸਮ ਦੇ ਸੀਗੇ ਜੀ। ਉਹਨਾਂ ਦੀਆਂ ਗਤੀਵਿਧੀਆਂ ਪਹਿਲਾਂ ਵੀ ਠੀਕ ਨਹੀਂ ਲੱਗੀਆਂ ਸੀਗੀਆਂ। ਜਿਨ੍ਹਾਂ ਦੇ ਘਰੇ ਰਹਿੰਦੇ ਸੀ ਉਹਨਾਂ ਨੇ ਵੀ ਰਿਪੋਰਟ ਕੀਤੀ, ਚਲੋ ਨਗਰ ਨੇ ਵੀ, ਕਿਉਂਕਿ ਪਹਿਲਾਂ ਸਾਡੇ ਨਾਲ ਪਿੰਡ ਸੀ ਇੱਕ ਬਸਰਾਮਾ, ਇਹ ਉਸ ਨਗਰ ਤੋਂ ਵੀ ਇੱਕ ਲੜਕੀ ਨੂੰ ਭਜਾ ਕੇ ਲਿਆਏ ਸੀਗੇ ਭਈਏ। ਤੇ ਉਸ ਤੋਂ ਬਾਅਦ ਕੀ ਹੋਇਆ, ਸਾਲ ਇੱਕ ਹੋ ਗਿਆ, ਹੁਣ ਇੱਕ ਜ਼ਿਮੀਂਦਾਰ ਭਰਾਵਾਂ ਦੀ ਕੁੜੀ ਬਰਨਾਲਾ ਸਾਈਡ ਤੋਂ ਭਜਾ ਲਿਆਏ। ਜਦੋਂ ਉਹ ਬਰਨਾਲਾ ਸਾਈਡ ਤੋਂ ਕੁੜੀ ਦਾ ਮਾਂ ਪਿਓ ਆਏ, ਘਰ ਦੇ ਆਏ, ਤਾਂ ਉਹਨਾਂ ਨੇ ਇਹਨਾਂ ਭਈਆਂ ਦੇ ਪੈਰਾਂ ਥੱਲੇ ਜਾਣੀ ਪੱਗਾਂ ਵੀ ਰੱਖੀਆਂ ਵੀ ਭਾਈ ਤੁਸੀਂ ਇਹ ਕੰਮ ਨਾ ਕਰੋ, ਕੁੜੀ ਦੇ ਵੀ ਮਿੰਨਤਾਂ ਕੀਤੀਆਂ। ਚਲੋ ਜਦੋਂ ਦਾਸ ਨੂੰ ਪਤਾ ਲੱਗਿਆ, ਅਸੀਂ ਨਗਰ ਖੇੜੇ ਕੋਲੇ ਗੱਲ ਕੀਤੀ ਤਾਂ ਅਸੀਂ ਨਗਰ ਨੇ ਇਕੱਠੇ ਹੋ ਕੇ ਉਹਨਾਂ ਭਈਆਂ ਨੂੰ ਇੱਥੋਂ ਭਜਾਤਾ। ਉਹਨਾਂ ਭਈਆਂ ਦੇ ਅਸੀਂ ਥੋੜ੍ਹੀਆਂ ਬਹੁਤੀਆਂ ਸਿੱਟੀਆਂ ਵੀ, ਚਲੋ ਭਜਾਤਾ ਉਹ। ਤੇ ਨਗਰ ਖੇੜੇ ਨੇ ਹੁਕਮ ਦਿੱਤਾ ਵੀ ਭਾਈ ਕੱਲ੍ਹ ਨੂੰ ਚਲੇ ਜਾਓ। ਤਾਂ ਜਦੋਂ ਉਹ ਚਲੇ ਗਏ ਤਾਂ ਹੁਣ ਉਹਨਾਂ ਨੇ ਇੱਕ ਧਮਕੀਆਂ ਦਿੱਤੀਆਂ ਨੇ ਪੂਰੇ ਹੀ ਨਗਰ ਨੂੰ। ਆਪਣੇ ਮੋਹਿਤ ਨਾਮ ਦਾ ਮੁੰਡਾ ਉਹਨਾਂ ਦਾ ਹੀ, ਇਹ ਰਾਜੂ ਸਿੰਘ ਦਾ ਮੁੰਡਾ, ਤੇ ਉਹਨਾਂ ਨੇ ਧਮਕੀ ਦਿੱਤੀ ਆ ਵੀ ਪੂਰੇ ਪਿੰਡ ਨੂੰ ਹੀ ਅਸੀਂ ਦੇਖ ਲਾਂਗੇ, ਯੂਪੀ ਦੇ ਵਿੱਚੋਂ ਹਥਿਆਰ ਲਿਆ ਕੇ ਅਸੀਂ ਤੁਹਾਨੂੰ ਦੇਖਾਂਗੇ ਪੂਰੇ ਨਗਰ ਨੂੰ, ਖਾਸ ਕਰਕੇ।